ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਜੀ ਆਪਣਾ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਜਿਹੜੇ ਆਪਾਂ ਬੈਠ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਏ?
ਉਨੱਤੀ ਪੱਚੀ। ਇਹ ਦੂਜਾ ਸੂਆ ਸੂਣੀ ਹੈ ਜੀ।
ਕੈ ਕੁ ਦਿਨ ਲੈਂਦੇ ਸੂਣ ਦੇ?
ਬਾਈ ਪੰਜ ਛੇ ਦਿਨ ਬਾਕੀ ਹੈ ਇਹਦੇ।
ਪੰਜ ਛੇ ਦਿਨ ਸੂਣ ਚ ਬਾਕੀ ਆ। ਇਹ ਆਪਣਾ ਕ੍ਰਾਸ ਬੈੜ ਆ ਗਈ ਹਨਾ?
ਹਾਂ, ਜਰਸੀ ਸਾਹੀਵਾਲ ਦਾ croos ਆ।
ਠੀਕ ਹੈ, ਦੁੱਧ ਕਿੰਨਾ ਕੁ ਦੱਸਿਆ ਪਲੂਣ ਦਾ?
ਦੁੱਧ ਬਈ ਵੀਹ ਕਿਲੋ ਭਲੂਣ ਨੇ ਕੱਢਿਆ ਮਾਲਕਾਂ ਨੇ, ਕਹਿੰਦੇ ਉਸ ਹਿਸਾਬ ਨਾਲ।
ਬਾਕੀ ਕੱਦ ਕਾਠ ਜਿੰਦ ਜਾਨ ਬਹੁਤ ਆ।
ਕੱਦ ਕਾਠ ਚੰਗਾ, ਉਹ ਥੱਲੇ ਵੀ ਚੰਗੀ ਆ, ਠੰਡੀ ਮਿੱਠੀ ਆ, ਐ ਨਹੀਂ ਕੋਈ ਲੱਤ ਛੜਾ ਨਹੀਂ ਹੈ ਜੇ ਥੱਲੇ ਥੱਲੇ ਬੈਠਾ ਰਹੂਗਾ, ਐ ਕੋਈ ਲੱਤ ਛੱਡ ਨਹੀਂ।
ਠੀਕ ਹੈ, ਜਿੱਦਾਂ ਮਰਜੀ ਹੱਥ ਫੇਰੀ ਚੱਲੋ ਹਨਾ।
ਹਾਂ ਹਾਂ
ਤੇ ਅੰਦਾਜ਼ਾ ਲਾ ਸਕੇ ਐਤਕੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਬਾਈ, ਵੀਹ ਤੋਂ ਪਲੱਸ ਹੀ ਚੱਲਣਾ।
ਭਾਅ ਇਹਦਾ ਕੀ ਰਹੂਗਾ?
ਫੋਨ ਕਰਾਂਗੇ, ਫੋਨ ਤੇ ਹੋਊਗਾ ਜਾਇਜ਼ ਜਮਾ।
ਠੀਕ ਹੈ, ਠੀਕ ਹੈ।
ਹਾਂ,
ਸੋ ਰੇਟ ਵੀਰ ਕਹਿੰਦੇ ਫੋਨ ਤੇ ਕਰਾਂ ਬਿਲਕੁਲ ਜਾਇਜ਼ ਹੋਊਗਾ। ਤੇ ਬਾਕੀ ਕੱਦ ਕਾਠ ਵਗੈਰਾ ਦੇਖੋ ਤੇ ਲੇਵਾ ਦੇਖੋ, ਪੂਰਾ ਸੋਹਣਾ ਸਾਫ ਸੁਥਰਾ ਲੇਵਾ, ਫਿਟਿੰਗ ਵਾਲਾ ਲੇਵਾ ਅੱਗੇ ਪਿੱਛੇ ਦਾ। ਵੀਹ ਕਿਲੋ ਤੋਂ ਪਾਰ ਦੁੱਧ ਪਾ ਦੇਣਾ ਐਤਕੀ ਇਹਨੇ। ਜਰਸੀ ਦਾ ਮੇਲ ਆ ਤੇ ਜ਼ਿਆਦਾ ਹੈਗਾ ਇਹਦੇ ਵਿੱਚ ਸਾਹੀਵਾਲ ਦਾ। ਠੰਡੀ ਬਰਫ਼ ਵਰਗੀ ਆ,
ਠੰਡੀ ਐ ਬਾਤ ਫਰਕ ਜੀ, ਐ ਨਹੀਂ ਹੈ ਵੀ ਲੱਤਾਂ ਛੜਾ ਮਾਰੀ ਜਾਊਗੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ।
ਹਾਂ, ਕੱਦ ਵਜਣ ਵਾਲੀ ਬੱਚੀ ਐ ਨਹੀਂ ਛੋਟੀ ਹੋਊਗੀ।
ਭਲੇ ਚੱਲ ਬੰਨ ਦੇ ਨੂੰ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਤੇ ਬਾਕੀ ਰੰਗ ਨੂੰ ਪਿਆਰਾ, ਬਹੁਤ ਸ਼ਾਈਨਿੰਗ ਵਾਲਾ ਤੇ ਲੇਵਾ ਫਿੱਟ ਫਾਟਾ। ਹਜੇ ਕੱਚੀ ਆ, ਹਫਤਾ ਇਹਨੇ ਲਗਭਗ ਸੂਣ ਦੇ ਵਿੱਚ ਲੈ ਜਾਣਾ। ਪਿੰਡ ਜਿਉਂਦਾ ਹੈਗਾ, ਜ਼ਿਲ੍ਹਾ ਬਠਿੰਡਾ ਪੈ ਗਿਆ। ਤੇ ਲੇਵਾ ਦੇਖੋ ਇੱਕ ਵਾਰ ਨੇੜੇ ਤੋਂ, ਤੇ ਲੇਵੇ ਦੀ ਪੂਰੀ ਓਕੇ ਆ, ਸਾਫ ਸੁਥਰੀ ਆ। ਤੇ ਮਿਲਕ ਵੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਆ, ਚਾਰੇ ਥਾਂ ਨਿਕਲਵੇਂ।
ਢਿੱਲ ਢੁੱਲ ਬਹੁਤ ਪਈ ਆ ਜੀ।
ਠੀਕ ਹੈ, ਤੇ ਰੇਟ ਵਾਜਬ ਹੋ ਜਾਵੇ ਇਹਦਾ।
ਹਾਂ, ਹੋਊਗਾ ਜਮਾ ਬਾਜੋ, ਵੇਚਣ ਵਾਲਾ ਕੰਮ ਹੀ ਕਰਾਂਗੇ ਆਪਾਂ, ਲੋਕਾਂ ਵਾਲਾ ਕੰਮ ਨਹੀਂ ਕਰਨਾ।
ਤੇ ਨੰਬਰ ਬੋਲੀ ਦੁਬਾਰੇ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।